ਮਾਤਾ, ਉਹਦੇ ਵਾਰੀ ਤੁਸੀਂ ਕਹਿਣ ਦੇ ਪੈਲਸ ਕਰਨਾ ਵਾ ਤੇ ਸਾਡੇ ਵਾਰੀ ਤੁਸੀਂ ਕੀਤਾ ਨਹੀਂ।
ਵੇਖ ਪੁੱਤ, ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ। ਜਿੱਦਾਂ ਦਾ ਉਦੋਂ ਸਮਾਂ ਸੀ ਉਦੋਂ ਚੱਲੇ ਹਾਂ ਤੇ ਜਿੱਦਾਂ ਦਾ ਹੁਣ ਵਾ ਹੁਣ ਚੱਲਣਾ ਪੈਣਾ।
ਉਹ ਸਮਾਂ ਹੁਣ 3 ਸਾਲਾਂ 'ਚ ਹੀ ਬਦਲ ਗਿਆ ਵਾ। ਆਪਣੇ ਕੋਲੋਂ ਹੀ ਤਰੀਕਾਂ ਰੱਖ ਕੇ ਤੇ ਮੁੜ ਕੇ ਮੈਨੂੰ ਦੱਸਣ ਆ ਜਾਂਦੇ ਆ। ਨਾਲੇ ਜਦੋਂ ਇਹਦੀ ਘਰ ਦੀ ਆ ਗਈ, ਫਿਰ ਘਰਦਿਆਂ ਨੇ ਕਹਿਣਾ ਵਾ ਵੀ ਅੱਧਾ ਹਿੱਸਾ ਉਹਦਾ ਵੀ ਬਣਦਾ, ਤੇ ਮੈਂ ਤੇ ਇਹ ਕੰਮ ਹੋਣ ਨਹੀਂ ਗਾ ਦੇਣਾ। ਘਰ ਦੇ ਵਿੱਚੋਂ ਨਹੀਂ ਇਹਨੂੰ ਕੁਛ ਵੀ ਮਿਲਦਾ। ਉਹ ਚੱਲ, ਜਿਹੜਾ ਕੰਮ ਇਹਨਾਂ ਕੋਲ ਨਹੀਂ ਨਾ ਹੋਇਆ, ਹੁਣ ਇਹਨਾਂ ਨੂੰ ਮੈਂ ਕਰਕੇ ਦੱਸੂਗਾ। ਬਾਹਰ ਵੀ ਨਿਕੰਮੇ ਰਹੇ ਤੇ ਇੱਥੇ ਵੀ ਨਿਕੰਮੇ ਰਹੇ।
ਕੁੜੀ ਵਾਲੇ ਕਹਿੰਦੇ ਆ ਵੀ ਅਸੀਂ ਵਿਆਹ ਵਧੀਆ ਤਰੀਕੇ ਨਾਲ ਕਰਨਾ ਵਾ।
ਅੱਛਾ।
ਪੈਲਸ ਕਰਨਾ ਵਾ ਤੇ ਪੈਲਸ ਵਿੱਚ ਵਿਆਹ ਕਰਨਾ। ਤੇ ਮੈਂ ਤੇ ਸਗੋਂ ਨਾ ਰੁਪਿੰਦਰ ਕੋ ਫੋਨ ਵੀ ਕਰਵਾਇਆ ਸੀ ਵੀ ਅਸੀਂ ਇੰਨਾ ਖਰਚਾ ਨੀਗਾ ਕਰਵਾਉਣਾ, ਅਸੀਂ ਘਰ ਦੇ ਜੀ ਆਵਾਂਗੇ ਤੇ ਫੇਰੇ ਕਰਕੇ ਕੁੜੀ ਲੈ ਆਵਾਂਗੇ।
ਤੇ ਨਹੀਂ ਮੰਨੇ ਫਿਰ ਉਹ?
ਨਹੀਂ ਮੰਨੇ। ਚੱਲ ਇਹ ਆ ਵੀ ਮੈਂ ਤੇ ਇਹ ਸੋਚਦੀ ਹਾਂ ਵੀ ਚੱਲ ਬਹੁਤਾ ਨਹੀਂ ਨਾ ਤੁਹਾਡੀ ਬਰਾਤ ਦੀ ਸੇਵਾ ਕਰ ਦੇਣ, ਤੇ ਲੈਣਾ ਦੇਣਾ ਤਾਂ ਅੱਗੇ ਹੀ ਕੁਛ ਨਹੀਂਗਾ। ਜਿਹੜੀ ਮਿਲਣੀ ਉਹਨਾਂ ਨੇ ਕਰਨੀ ਆ ਨਾ, ਉਹ ਵੀ ਅਸੀਂ ਹਾਰਾਂ ਨਾਲ ਹੀ ਕਰਨੀ ਆ। ਅਸੀਂ ਲੈਣਾ ਦੇਣਾ ਕੁਛ ਨਹੀਂਗਾ। ਸਾਨੂੰ ਵੀ ਪਤਾ ਵਾ ਵੀ ਧੀ ਵਾਲੇ ਤੇ ਬਹੁਤ ਬੋਝ ਹੁੰਦਾ ਵਾ, ਜਿੰਨੇ ਧੀ ਪੜ੍ਹਾਤੀ ਲਿਖਾਤੀ ਸਾਰੇ ਕੰਮ ਕਰਤੇ ਤੇ ਪਿੱਛੇ ਕੀ ਰਹਿ ਗਿਆ?
ਉਹ ਰਮਨ, ਉਹਨਾਂ ਦੀ ਆ ਇਕੱਲੀ ਇਕੱਲੀ ਕੁੜੀ, ਉਹਨਾਂ ਨੂੰ ਇਹ ਆ ਵੀ ਆਪਣੇ ਸਾਰੇ ਚਾਅ ਪੂਰੇ ਕਰੀਏ। ਤੇ ਚੱਲ ਜੇ ਉਹ ਕਹਿੰਦੇ ਆ ਨਾ, ਤੇ ਉਹਨਾਂ ਨੂੰ ਇਹ ਗੱਲ ਕਹਿੰਦੇ ਆ ਵੀ ਅਸੀਂ ਲੈਣਾ ਦੇਣਾ ਕੁਛ ਨਹੀਂ ਆ, ਮਹਾਰਾਜ ਤੇ ਦਿੱਤਾ ਸਾਡੇ ਕੋਲ ਸਭ ਕੁਛ ਹੈਗਾ।
ਬਿਲਕੁਲ।
ਠੀਕ ਆ ਨਾ? ਤੇ ਤੁਸੀਂ ਇਦਾਂ ਕਰੋ ਫਿਰ, ਜੰਜ ਚੰਗੀ ਸਾਂਭ ਲਓ।
ਆਹੇ ਉਹ ਗੱਲ ਕਹਿ ਦੋ ਤੁਸੀਂ।
ਤੇ ਸਰੋਪਿਆਂ ਨਾਲ ਹੀ ਕਰਾਂਗੇ ਮਿਲਣੀ।
ਮਿਲਣੀ ਕਰਾਂਗੇ। ਤੇ ਦੂਜੀ ਗੱਲ ਇਹ ਆ ਵੀ ਉਹਨਾਂ ਨੇ ਆਪਣੇ ਪਿੰਡ ਨੂੰ ਵੀ ਸ਼ਰੀਕੇ ਨੂੰ ਵੀ ਭੁਗਤਾਉਣਾ ਵਾ ਕਿ ਨਹੀਂ, ਉਹਨਾਂ ਨੂੰ ਵੀ ਰੋਟੀ ਪਾਣੀ ਖਵਾਲਣਾ ਵਾ।
ਓਏ ਆਹੋ, ਉਹ ਤਾਂ ਹੀ ਹੁਣ ਲੈਣ ਦੇਣ ਤੇ ਰਮਨ ਦਿੱਤਾ ਹੁੰਦਾ ਵਾ, ਤੇ ਉਹਨਾਂ ਦਾ ਇਰਾਦਾ ਇਹ ਆ ਵੀ ਚੱਲ ਨਾਲੇ ਤੇ ਲੈਣ ਦੇਣ ਤੇ ਜਿਹੜਾ ਦਿੱਤਾ ਵਾ ਤੇ ਲੋਕੀ ਉਹ ਦੇ ਜਾਣਗੇ ਤੇ ਨਾਲੇ ਵਿਆਹ ਭੁਗਤ ਜਾਊਗਾ।
ਹਾਂ ਹਾਂ। ਆਹ ਪਤਾ ਕੀ, ਸਮਾਂ ਜਿਹੜਾ ਵਾ ਨਾ ਬਹੁਤ ਮਹਿੰਗਾਈ ਆ, ਤੇ ਜਿੱਦਾਂ ਦੇ ਅਸੀਂ ਆ ਨਾ ਇਦਾਂ ਹੀ ਧੀ ਵਾਲਿਆਂ ਦੇ ਮਾਪੇ ਆ।
ਓਏ
ਐਵੇਂ ਅਗਲੇ ਤੇ ਬੋਝ ਪਾਈ ਜਾਣਾ ਵੀ ਇਦਾਂ ਕਰ ਇਦਾਂ ਕਰ, ਚੰਗਾ ਨਹੀਂ ਲੱਗਦਾ ਬੰਦਾ।
ਅਸੀਂ ਰਮਨ ਉਹਨਾਂ ਨੂੰ ਸਮਝਾਇਆ ਸੀ ਵੀ ਇਹ ਕੰਮ ਨਾ ਕਰੋ, ਵੀ ਉੱਥੇ ਚਾਰ ਫੇਰੇ ਕਰਕੇ ਤੇ ਅਸੀਂ ਕੁੜੀ ਨੂੰ ਲੈ ਚੱਲਦੇ ਆਂ, ਪਰ ਉਹ ਨਹੀਂ ਮੰਨੇ।
ਹਾਂ। ਚਲੋ ਜੇ ਉਹ ਕਹਿੰਦੇ ਆ ਪੈਲਸ ਕਰਨਾ ਵਾ ਤੇ ਮੁੱਕਦੀ ਗੱਲ ਤੇ ਇਹੋ ਹੀ ਆ ਵੀ ਬਰਾਤ ਦੀ ਸੇਵਾ ਕਰ ਦੇਣ ਤੇ ਹੋਰ ਸਾਨੂੰ ਕੁਛ ਨਹੀਂ ਚਾਹੀਦਾ।
ਚੱਲ ਇਦਾਂ ਕਰ ਲੈਂਦੇ ਹਾਂ, ਕਹਿ ਦਿੰਦੇ ਹਾਂ ਉਹਨਾਂ ਨੂੰ।
ਹੈਨਾ? ਤੇ ਮੇਰਾ ਤੇ ਇਰਾਦਾ ਨੌਂਗੇ ਨਾਂਗੇ ਜਿਹੜੇ ਉਹ ਵੀ ਮੈਂ ਰੁਪਿੰਦਰ ਨੂੰ ਕਹਾਂ ਵੀ ਉਹਨਾਂ ਨੂੰ ਕਹੋ ਵੀ ਬੰਦ ਵਾ, ਕਿਉਂਕਿ ਮਾਸੀਆਂ ਭੂਆ ਨੇ ਇੱਕ ਇੱਕ ਸੂਟ ਲੈ ਜਾਣਾ, ਉਹਨਾਂ ਨੇ ਖਰਚਾ ਕਰਨਾ। ਹੁਣ 1000 ਦਾ ਵੀ ਸੂਟ ਬਣਾਈਏ ਨਾ ਤੇ ਪਾਉਣ ਵਾਲਾ ਬਣਦਾ ਵਾ। ਕਿਸੇ ਨੇ ਕਹਿਣਾ ਨਹੀਂ ਆਹ ਕੀ ਦਿੱਤਾ ਈ ਉਹ, ਨਹੀਂ ਆਹ ਪੇਟੀ ਚੋਂ ਕੱਢ ਕੇ ਦੇ ਦਿੱਤਾ ਈ ਉਹ, ਤੇ ਉਹਨਾਂ ਦਾ ਖਰਚਾ ਹੋ ਜਾਣਾ ਵਾ।
ਉਹ ਗੱਲ ਵਾ ਰਮਨ, ਭਾਵੇਂ 5000 ਦਾ ਸੂਟ ਦੇ ਦੋ ਨਾ, ਤੇ ਕਿਸੇ ਨੇ ਕਹਿਣਾ ਪੇਟੀ ਚੋਂ ਦੇ ਦਿੱਤਾ।
ਦੂਜੀ ਗੱਲ ਇਹ ਵੀ ਰੀਤੀ ਰਿਵਾਜ ਜਿਹੜੇ ਆ ਲੈਣ ਦੇਣ ਦੇ ਅਸੀਂ ਬੰਦ ਕਰਾਂਗੇ ਤੇ ਫੇਰ ਹੀ ਬੰਦ ਹੋਣਗੇ ਨਾ।
ਆਹੋ, ਇਹ ਤਾਂ ਗੱਲ ਤੇਰੀ ਸਹੀ ਆ।
ਤੇ ਐਵੇਂ ਉਹਨਾਂ ਦਾ ਖਰਚਾ ਕਰਵਾ ਕੇ ਤੁਹਾਨੂੰ ਕੀ ਮਿਲੂਗਾ? ਇੱਕ ਇੱਕ ਸੂਟ ਲੋਕਾਂ ਨੇ ਲੈ ਜਾਣਾ ਵਾ ਤੇ ਉਹਨਾਂ ਦਾ ਅੰਤਰਾ ਕੁੰਡਾ ਹੋ ਜਾਣਾ ਵਾ।
ਉਹ
ਮੈਂ ਫਿਰ ਕਹਿ ਦਾਂ ਰੁਪਿੰਦਰ ਨੂੰ ਵੀ ਤੂੰ ਫੋਨ ਕਰ ਦੇ ਉਹਨਾਂ ਨੂੰ।
ਹਾਂ, ਉਹਨੂੰ ਰੁਪਿੰਦਰ ਨੂੰ ਕਹਿ ਵੀ ਤੂੰ ਫੋਨ ਕਰ ਦੇ ਵੀ ਕੋਈ ਖਰਚਾ ਕਰਨ ਦੀ ਲੋੜ ਨਹੀਂ ਆ, ਕਿਸੇ ਦਾ ਕੋਈ ਕੱਪੜਾ ਨਹੀਂ ਲਾਉਣਾ ਤੁਸੀਂ, ਠੀਕ ਹੈ ਕਿ ਨਹੀਂ? ਨਾ ਕੋਈ ਆਪਣੇ ਮਿਲਣੀ ਕਰਨੀ ਆ।
ਤੇ ਤੁਸੀਂ ਜੋਬਨ ਨੂੰ ਵੀ ਕਹੋ ਵੀ ਆਪਣੇ ਕੱਪੜੇ ਲੈ ਕੇ ਤੇ ਸੀਨੇ ਸੂਣੇ ਦਵੇ ਜਿਹੜੇ ਲੈਣੇ ਇਹਨੇ।
ਕੋਈ ਨਹੀਂ, ਮੈਂ ਕਹਿ ਦੇਣਾ ਜੋਬਨ ਨੂੰ ਵੀ।
ਆਹ ਵੀ ਜਾਂ ਬਣੇ ਲੈਣੇ ਆ ਜਾਂ ਬਣਵਾਉਣੇ ਆ, ਜਿੱਦਾਂ ਵੀ ਹੈ। ਦੇਣ ਵਿੱਚ ਕਿਹੜੇ ਆ?
ਤੇ ਜੋਬਨ ਨੇ ਤੇਰੇ ਨਾਲ ਸਲਾਹ ਨਹੀਂ ਕੀਤੀ ਵੀ ਮੰਮੀ ਮੇਰੇ ਕੋਲ?
ਨਹੀਂ, ਕੱਪੜਿਆਂ ਬਾਰੇ ਨਹੀਂ ਅਜੇ ਮੇਰੇ ਨਾਲ ਗੱਲ ਕੀਤੀ, ਤੇ ਚਲੋ ਕੋਈ ਨਹੀਂ, ਬਹਿ ਕੇ ਪੁੱਛ ਲੈਨੇ ਆ ਵੀ ਬਣੇ ਲੈਣੇ ਆ ਕਿ ਜਾਂ ਬਣਵਾਉਣੇ ਆ, ਤੇ ਫਿਰ ਕੱਪੜਾ ਲੈ ਕੇ ਤੇ ਦੇ ਦੇ।
ਰਮਨ ਮੇਰੇ ਕੋਲ ਤੇ ਸੰਗਦਾ, ਮੇਰੇ ਨਾਲ ਤੇ ਗੱਲ ਨਹੀਂ ਕਰਦਾ।
ਕੋਈ ਗੱਲ ਨਹੀਂ, ਮੈਂ ਪੁੱਛ ਲੈਨੀ ਆ ਉਹਨੂੰ।
ਤੇ ਪੁੱਛ ਲੈ ਵੀ ਜੋਬਨ ਜੋ ਲੈਣਾ ਦੱਸ, ਤੇ ਚੱਲ ਸਾਡੇ ਨਾਲ ਸ਼ਹਿਰ ਤੇ ਆਪਣੇ ਉੱਥੋਂ ਕੱਪੜੇ ਬਣਾ ਲਈਏ।
ਹਾਂ, ਚਲ ਮੈਂ ਰੁਪਿੰਦਰ ਨੂੰ ਕਹਿੰਦੀ ਆ ਵੀ ਰੁਪਿੰਦਰ ਉਹਨਾਂ ਨੂੰ ਤਾਂ ਫੋਨ ਕਰ ਹਾਂ।
ਚੱਲ ਕਹਿ ਉਹਨਾਂ ਨੂੰ।
ਹਨਾ, ਐਵੇਂ ਅਗਲੇ ਖਰੀਦਾਦਾਰੀ ਕਰ ਲੈਣਗੇ ਤੇ ਮੁੜ ਕੇ ਕਿਸੇ ਕੰਮ ਵੀ ਨਾ।
ਲਵਲੀ ਕੀ ਕਹਿੰਦਾ ਹੁਣ?
ਲਵਲੀ ਨੇ ਕੀ ਕਹਿਣਾ ਵਾ, ਉਹਦੇ ਨਾਲ ਤਾਂ ਮੇਰੀ ਗੱਲ ਹੋਈ ਨੀ ਗੀ। ਕੋਈ ਗੱਲ ਨਹੀਂ, ਹੁਣ ਮੈਂ ਗੱਲ ਕਰਦੀ ਆ ਲਵਲੀ ਨਾਲ ਵੀ।
ਪੁੱਛਾਂ ਉਹਦੀ ਵੀ ਸਲਾਹ ਲੈ, ਕੀ ਕਹਿੰਦਾ।
ਚਲੋ ਕੋਈ ਨਹੀਂ, ਜਾਨੀ ਆ ਪੁੱਛਦੀ ਆ।
ਪੁੱਛ ਫਿਰ। ਮੈਨੂੰ ਤੇ ਲੱਗਦਾ ਵਾ ਵੀ ਲਵਲੀ ਇਹ ਕੰਮ ਦੇ ਵਿੱਚ ਖੁਸ਼ ਨਹੀਂ ਆ ਵੀ ਜੋਬਨ ਦਾ ਵਿਆਹ ਹੋ ਜੇ, ਤੇ ਜੋਬਨ ਉਹਦੇ ਮਗਰ ਮਗਰ ਲੱਗਾ ਵਾ ਵੀ ਵੀਰ ਜੀ ਕਿੱਦਾਂ ਕਰੀਏ, ਕਿੱਦਾਂ ਨਾ ਕਰੀਏ। ਮੈਨੂੰ ਤੇ ਲੱਗਦਾ ਤੇ ਇਹੋ ਹੀ ਆ, ਤੇ ਗਾੜੀ ਮਹਾਰਾਜ ਜਾਣੇ ਵੀ ਹੁਣ ਕੀ ਬਣ ਡਿਆ ਘਰ ਦੇ ਵਿੱਚ।
ਲਵਲੀ ਪੁੱਤ ਬੈਠਾ ਵਾ?
ਆ ਜਾਓ। ਹਾਂਜੀ, ਬੈਠਾ ਸੀ।
ਇੱਕ ਤਾਂ ਤੂੰ ਘਰ ਹੀ ਨਹੀਂ ਲੱਭਦਾ, ਕੰਮ ਹੀ ਤੈਨੂੰ ਇੰਨੇ ਕੁ ਵਾ।
ਉਹ ਮੈਂ ਹੁਣੇ ਆਇਆ ਸੀ, ਉਹ ਕੰਮ ਗਿਆ ਸੀ ਮੁੰਡੇ ਨਾਲ ਕਿਤੇ।
ਅੱਛਾ ਅੱਛਾ, ਤੇ ਮੇਰੀ ਗੱਲ ਸੁਣ, ਜੋਬਨ ਦਾ ਵਿਆਹ ਰੱਖਤਾ 25 ਤਰੀਕ ਨੂੰ।
ਹੂੰ। 25 ਤਰੀਕ ਨੂੰ?
ਆਹੋ, ਤੇ ਕੱਪੜਾ ਲੀੜਾ ਬਣਾਓ ਜਿਹੜਾ ਬਣਾਉਣਾ ਵਾ।
ਉਹ ਸਲਾਹ ਮਸਲਾ ਤੇ ਕਿੰਨਾ ਕਰ ਲੈਣਾ ਸੀ ਪਹਿਲਾਂ। 25 ਤਰੀਕ ਆਪਣੇ ਕੋਲੋਂ ਹੀ ਰੱਖਤੀ ਆ।
ਨਹੀਂ, ਕੁੜੀ ਵਾਲਿਆਂ ਨਾਲ ਸਲਾਹ ਕਰਕੇ ਰੱਖਿਆ ਵਾ ਕਿ।
ਕੁੜੀ ਵਾਲਿਆਂ ਨਾਲ ਕੀਤੀ ਤੇ ਤੁਸੀਂ ਸਾਡੇ ਨਾਲ ਕੀਤੀ ਸਾਰਿਆਂ ਨਾਲ।
ਪੁੱਤ ਸਾਰਿਆਂ ਨਾਲ ਕੀਤੀ, ਤੂੰ ਤੇ ਘਰ ਹੀ ਨਹੀਂ ਖਲੋਂਦਾ। ਹੁਣ ਵੀ ਸਵੇਰ ਦੀ ਤੈਨੂੰ ਮੈਂ ਉਡੀਕਣ ਡਈ ਆ ਵੀ ਕਦੋਂ ਘਰ ਆਉਂਦਾ ਵਾ ਤੇ ਕਦੋਂ ਉਹਦੇ ਨਾਲ ਮੈਂ ਗੱਲ ਕਰਦੀ ਆ।
ਚਲੋ ਠੀਕ ਆ। ਉਹ ਚੱਲ ਵਧੀਆ ਵਾ ਰੱਖਤਾ ਤੇ ਮੈਂ ਕੀ ਕਿਹਾ ਵਾ।
ਗੱਲ ਏਦਾਂ ਵਾ ਵੀ ਪੁੱਤ ਉਹ ਕੁੜੀ ਵਾਲਿਆਂ ਦੇ ਵੀ ਅਸੀਂ ਤੇ ਕਰਨਾ ਵਾ ਪੈਲਸ। ਮੈਂ ਤੇ ਕਿਹਾ ਸੀ ਵੀ ਚੱਲ ਕੋਈ ਨਹੀਂ, ਘਰ ਦੇ ਜੀ ਆਵਾਂਗੇ ਤੇ ਫੇਰੇ ਕਰਕੇ ਕੁੜੀ ਲੈ ਜਾਂਗੇ।
ਹੂੰ। ਆਹੋ।
ਉਹ ਕਹਿੰਦੇ ਨਹੀਂ, ਪੈਲਸ ਕਰਕੇ ਤੇ ਵਿਆਹ ਵਧੀਆ ਕਰਨਾ ਵਾ।
ਚੱਲ ਉਹ ਕਰ ਲੈਣਾ ਆਪਣੇ ਕੋਲੋਂ।
ਆ ਤੇ ਮੈਂ ਇੰਨੀ ਗੱਲ ਕਹੀ ਵੀ ਅਸੀਂ ਲੈਣਾ ਦੇਣਾ ਤਾਂ ਕੁਛ ਨੀ ਗਾ, ਜਿਹੜੀਆਂ ਮਿਲਣੀਆਂ ਉਹ ਵੀ ਹਾਰਾ ਨਹੀਂ ਕਰਾਂਗੇ।
ਹੂੰ। ਆਹੋ।
ਤੇ ਚਲੋ ਬਰਾਤ ਦੀ ਸੇਵਾ ਕਰ ਦਿਓ।
ਅੱਛਾ।
ਤੇ ਆਪਣੇ ਘਰ ਅਸੀਂ ਪ੍ਰੋਗਰਾਮ ਜਿਹੜਾ ਵੀ ਕਰਨਾ ਵਾ ਉਹ ਬਾਅਦ ਵਿੱਚ ਕਰ ਲਾਂਗੇ, ਉਹ ਵੀ ਪੈਲਸ ਕਰਨਾ ਵਾ ਤੇ ਉਹ ਜ਼ਿੰਮੇਵਾਰੀ ਤੇਰੀ ਹੈ ਸਾਰੀ, ਕਿਉਂ ਜੋਬਨ ਬਾਹਰੋਂ ਆਇਆ ਵਾ, ਉਹਨੂੰ ਇੱਥੋਂ ਦਾ ਨਹੀਂ ਇੰਨਾ ਪਤਾ ਹੈਗਾ।
ਉਹ ਨਹੀਂ, ਉਹਨੂੰ ਤਾਂ ਪਤਾ ਹੀ ਆ। ਚੱਲ ਜਿੱਦਾਂ ਤਰੀਕ ਰੱਖ ਲਈ ਉਦਾਂ ਤੁਸੀਂ ਪੈਲਸ ਵੀ ਕਰ ਹੀ ਲੈਣਾ ਵਾ।
ਏਦਾਂ ਦੀਆਂ ਗੱਲਾਂ ਕਿਉਂ ਕਰਦਾ ਹੁੰਦਾ ਵਾ? ਤੂੰ ਵੱਡਾ ਵਾ, ਤੂੰ ਗਾੜੀ ਲੱਗ ਕੇ ਸਾਰੇ ਕੰਮ ਕਰਨੇ ਆ।
ਉਹ ਚੱਲ ਵਿਆਹ ਤੇ ਪਹਿਲਾਂ ਸਿਰੇ ਚੜਾਓ ਹਾਂ, ਫਿਰ ਪੈਲਸ ਦੀ ਵੀ ਵੇਖੀ ਜਾਊ।
ਚੱਲ ਕੋਈ ਨਹੀਂ, ਦਿਨ ਵਿੱਚ ਕਿਹੜੇ ਰਹਿ ਗਏ ਆ? ਅੱਜ 15 ਤਰੀਕ ਹੋ ਗਈ ਆ ਤੇ 10 ਦਿਨ ਰਹਿ ਗਏ ਆ।
ਹੂੰ। ਉਹ ਆਹੋ, ਉਹ ਤੇ ਰਹਿ ਗਏ ਆ 10 ਦਿਨ, ਮੈਨੂੰ ਪਤਾ ਵਾ।
ਤੇ ਕਿਸੇ ਪੈਲਸ ਦਾ ਪਤਾ ਕਰ ਤੂੰ ਵੀ 25 ਤੋਂ ਬਾਅਦ ਕਿਹੜੀ ਤਰੀਕ ਵੇਲੀ ਮਿਲਦੀ ਆ।
ਉਹ ਘਰੇ ਕਰ ਕੁਰ ਲੈਣੀ ਸੀ ਪਾਰਟੀ, ਉੱਥੇ ਕੀ ਕਰਨਾ ਪੈਲਸ ਕਰਕੇ।
ਨਹੀਂ ਪੁੱਤ, ਘਰ ਆਪਣੇ ਸਿਰ ਤੇ ਬੜੀ ਜ਼ਿੰਮੇਵਾਰੀ ਪੈਂਦੀ ਆ। ਪੈਲਸ ਕੀਤਾ ਹੋਊ ਨਾ, ਤੁਹਾਡੇ ਸਿਰ ਤੇ ਕੋਈ ਜ਼ਿੰਮੇਵਾਰੀ ਨਾ ਹੋਊਗੀ, ਤੁਸੀਂ ਵੀ ਪ੍ਰਾਹੁਣੇ ਵਾਂਗੂ ਜਾਓਗੇ ਤੇ ਪ੍ਰੋਗਰਾਮ ਵੇਖੋਗੇ।
ਉਹ ਪੈਲਸ 'ਚ ਪਤਾ ਖਰਚਾ ਕਿੰਨਾ ਆਉਣਾ ਵਾ?
ਤੇ ਚੱਲ ਕੋਈ ਗੱਲ ਨਹੀਂ, ਖਰਚੇ ਧੀਆਂ ਪੁੱਤਾਂ ਵਾਸਤੇ ਕਰੀਦੇ ਹੀ ਆ।
ਮਾਤਾ, ਉਹਦੇ ਵਾਰੀ ਤੁਸੀਂ ਕਹਿਣ ਦੇ ਪੈਲਸ ਕਰਨਾ ਵਾ ਤੇ ਸਾਡੇ ਵਾਰੀ ਤੁਸੀਂ ਕੀਤਾ ਨਹੀਂ।
ਵੇਖ ਪੁੱਤ, ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ। ਜਿੱਦਾਂ ਦਾ ਉਦੋਂ ਸਮਾਂ ਸੀ ਉਦੋਂ ਚੱਲੇ ਹਾਂ, ਤੇ ਜਿੱਦਾਂ ਦਾ ਹੁਣ ਵਾ ਹੁਣ ਚੱਲਣਾ ਪੈਣਾ।
ਉਹ ਸਮਾਂ ਹੁਣ 3 ਸਾਲਾਂ 'ਚ ਹੀ ਬਦਲ ਗਿਆ ਵਾ, ਸਮਾਂ ਉਹੀ ਹੀ ਆ।
ਹਾਂ ਨਾ, ਖਿਜਣ ਵਾਲੀਆਂ ਗੱਲਾਂ ਨਾ ਕਰਿਆ ਕਰ। ਤੈਨੂੰ ਤਾਂ ਮੈਂ ਇਹ ਦੱਸਣ ਆਈ ਆ ਵੀ ਤਰੀਕ ਰੱਖ ਲਈ ਤੇ ਕੱਪੜੇ ਲਓ।
ਕੋਈ ਗੱਲ ਨਹੀਂ, ਲੈ ਲਾਂਗੇ ਕੱਪੜੇ ਵੀ ਜੇ ਰੱਖਤੀ ਆ ਤਰੀਕ ਤੇ ਹੁਣ।
ਆਹੋ ਲਓ, ਉੱਠੋ ਤਾਂ ਰੁਪਿੰਦਰ ਨੂੰ ਵੀ ਪੁੱਛ ਲੈ ਕੀ ਲੈਣਾ ਵਾ ਤੇ ਲੈ ਜਾ ਉਹਨੂੰ ਨਾਲ ਤੇ ਲਿਆ ਦੇ।
ਕੋਈ ਨਹੀਂ, ਲਿਆ ਦਿੰਦੇ। ਆਪਣੇ ਕੋਲੋਂ ਹੀ ਤਰੀਕਾਂ ਰੱਖ ਕੇ ਤੇ ਮੁੜ ਕੇ ਮੈਨੂੰ ਦੱਸਣ ਆ ਜਾਂਦੇ ਆ। ਚੱਲ ਕੋਈ ਗੱਲ ਨਹੀਂ, ਵਿਆਹ ਤੋਂ ਬਾਅਦ ਹੀ ਸਹੀ। ਯਾਰ ਘਰ ਦੇ ਤੇ ਸ਼ਦਾਈ ਹੋ ਗਏ। ਇੱਕ ਮੈਨੂੰ ਘਰਦਿਆਂ ਦੇ ਸਮਝ ਨਹੀਂ ਆਉਂਦੀ ਕਿ ਜੇ ਇਹਦਾ ਵਿਆਹ ਹੋ ਗਿਆ ਨਾ ਤਾਂ ਜਿਹੜਾ ਕੰਮ ਮੈਂ ਚਾਹੁੰਦਾ ਵਾ ਨਾ ਉਹ ਨਹੀਂਗਾ ਹੋਣਾ। ਮੁੜ ਕੇ ਇਹਨੇ 2 ਮਹੀਨੇ ਤੇ ਉੱਦਾਂ ਨਹੀਂਗਾ ਜਾਣਾ। ਵਿਆਹ ਤੋਂ ਬਾਅਦ ਕੀ ਹੋ ਸਕਦਾ ਵੀ ਜਾਵੇ ਹੀ ਨਾ ਬਾਹਰ। ਤੇ ਇਦਾਂ ਕਰਨਾ ਵਾ, ਜਿਨ੍ਹਾਂ ਨੂੰ ਕੰਮ ਕਿਹਾ ਵਾ ਨਾ ਉਹ ਵੀ ਨਿਕੰਮੇ ਹੀ ਟੱਕਰੇ ਆ। ਜੇ ਬਾਹਰ ਹੀ ਤੇ ਬਾਹਰ ਨਹੀਂ ਕੰਮ ਹੋਇਆ, ਜੇ ਇੱਥੇ ਆ ਤੇ ਇੱਥੇ ਨਹੀਂ ਕੰਮ ਹੋਣ ਡਿਆ। ਨਾਲੇ ਜਦੋਂ ਇਹਦੀ ਘਰ ਦੀ ਆ ਗਈ ਫਿਰ ਘਰਦਿਆਂ ਨੇ ਕਹਿਣਾ ਵਾ ਵੀ ਅੱਧਾ ਹਿੱਸਾ ਉਹਦਾ ਵੀ ਬਣਦਾ, ਤੇ ਮੈਂ ਤੇ ਇਹ ਕੰਮ ਹੋਣ ਨਹੀਂ ਗਾ ਦੇਣਾ। ਘਰ ਦੇ ਵਿੱਚੋਂ ਨਹੀਂ ਇਹਨੂੰ ਕੁਛ ਵੀ ਮਿਲਦਾ ਤੇ ਜਿਹੜਾ ਪੈਲੀ ਬੰਨਾ ਵਾ ਉਹ ਵੀ ਸਾਰਾ ਮੈਂ ਹੀ ਰੱਖੂੰਗਾ। ਕੋਈ ਨਹੀਂ, ਉਹਨੂੰ ਲਾਉਣਾ ਫੋਨ ਤੇ ਨਾਲੇ ਉਹਨੂੰ ਕਹਿਣਾ ਵੀ ਜਿਹੜਾ ਕੰਮ ਕਿਹਾ ਸੀ ਨਾ। ਹੈਲੋ, ਉਹ ਫੋਨ ਤੇ ਚੁੱਕ ਲਿਆ ਉਸੇ ਵੇਲੇ। ਫੋਨ ਚੁੱਕਣ ਨੂੰ ਕੀ ਮੈਂ ਕਰਾਂ ਜਦੋਂ ਕੰਮ ਹੀ ਨਾ ਕੋਈ ਹੋਇਆ ਤੇ। ਉਹ ਚੱਲ ਬਹੁਤੀਆਂ ਬੁਝਾਰਤਾਂ ਨਾ ਪਾ, ਠੀਕ ਆ ਨਾ? ਜਿਹੜਾ ਤੈਨੂੰ ਮੈਂ ਕੰਮ ਕਿਹਾ ਸੀ ਨਾ ਉਹ ਸਮਾਨ ਮੈਨੂੰ ਦੇ ਜਾ। ਆਹੋ, ਤੇ ਜਦੋਂ ਮੈਂ ਸਾਹਮਣੇ ਹੋਊਗਾ ਮੈਨੂੰ ਹੀ ਫੜਾਈ। ਆਹੋ, ਆਸਾ ਪਾਸਾ ਵੇਖ ਕੇ। ਘਰੇ ਹੀ ਆ ਮੈਂ, ਹੋਰ ਕਿੱਥੇ ਜਾਣਾ ਵਾ। ਫੋਨ ਕਰਦੀ ਮੈਨੂੰ ਆਣ ਕੇ। ਚੰਗਾ, ਚੱਲ ਲਾਉਣਾ ਕੋਈ ਵਿਆਹ ਤੋਂ ਗੇਤੀ ਗੇਤੀ ਸਕੀਮ ਕੋਈ, ਇਦਾਂ ਨਹੀਂ ਗੱਲ ਬਣਨੀ।
ਹਰਪਿੰਦਰ।
ਹਾਂਜੀ, ਆ ਜਾਓ ਅੰਮੀ।
ਕਰ ਲਿਆ ਪੁੱਤ ਕੰਮ?
ਕੰਮ ਤੇ ਅੰਮੀ ਜੀ ਹੋ ਹੀ ਗਿਆ ਆ, ਬਸ ਲੱਗੀ ਸੀ ਦੋ ਕੁ ਫੁਲਕੇ ਲਾਉਣ।
ਅੱਛਾ, ਮੈਂ ਨਾ ਤੇਰੇ ਨਾਲ ਗੱਲ ਕਰਨੀ ਸੀ।
ਹਾਂਜੀ।
ਵੀ ਤੂੰ ਪਿੰਡ ਆਪਣੇ ਫੋਨ ਕਰਨਾ ਸੀ।
ਪਿੰਡ ਕਰ ਲੈਂਦੇ ਆ, ਕੋਈ ਨਹੀਂ, ਕੀ ਕਹਿਣਾ ਜੇ?
ਕਹਿਣਾ ਉਹਨਾਂ ਨੂੰ ਇਹ ਆ ਵੀ ਤਰੀਕ ਤਾਂ ਆਪਾਂ ਰੱਖੀ ਆ ਹੁਣ, ਤੇ ਉਹਨਾਂ ਨੂੰ ਕਹੋ ਵਾਧੂ ਖਰਚਾ ਨਾ ਕੋਈ ਕਰਨਾ।
ਹਾਂਜੀ। ਕੋਈ ਨਹੀਂ, ਕਹਿ ਦਿੰਦੇ ਆ।
ਜਿਹੜੇ ਨੌਂਗੇ ਨਾਂਗੇ ਆ ਨਾ, ਉਹ ਵੀ ਬੰਦ ਵਾ।
ਹਾਂਜੀ।
ਵੇਖ ਪੁੱਤ, ਧੀ ਵਾਲਿਆਂ ਦਾ ਅੱਗੇ ਬੜਾ ਖਰਚਾ ਹੁੰਦਾ ਵਾ।
ਅੱਛਾ। ਹਾਂਜੀ।
ਇੱਕ ਇੱਕ ਸੂਟ ਮਾਸੀਆਂ ਭੂਆ ਨੇ ਲੈ ਜਾਣਾ ਵਾ, ਉਹ ਵੀ ਉਹਨਾਂ ਫੜ ਫੜ ਕੇ ਵੇਖਣਾ ਵਾ, ਨਹੀਂ ਇਹ 500 ਦਾ ਵਾ, ਨਹੀਂ ਇਹ 400 ਦਾ ਵਾ, ਉਹਨਾਂ ਦਾ ਕੁੰਡਾ ਹੋ ਜਾਣਾ ਵਾ।
ਸਹੀ ਗੱਲ ਆ। ਇਹ ਤਾਂ ਗੱਲ ਹੈ ਹੀ ਆ।
ਤੇ ਨਾਲੇ ਜਿਹੜੇ ਰੀਤੀ ਰਿਵਾਜ ਬਣੇ ਆ ਉਹ ਬੰਦ ਹੀ ਕਰਨੇ ਆ।
ਆਹੋ, ਇਹ ਤਾਂ ਹੈ ਹੀ ਆ।
ਤੇ ਉਹਨਾਂ ਨੂੰ ਕਹਿ ਵੀ ਹਾਂ ਬਸ ਬਸ
ਏਦਾਂ ਅੰਮੀ ਜੀ ਵੇਖੋ ਵੇਖੀ ਫਿਰ ਸਾਰੇ ਕਰਦੇ ਆ ਵੀ ਲੈ ਵੀ ਉਹਦੇ ਮੁੰਡੇ ਦੇ ਵਿਆਹ ਤੇ ਇਦਾਂ ਹੋਇਆ ਸੀ ਤੇ ਉਹਦੇ ਇਦਾਂ ਹੋਇਆ ਸੀ, ਤੇ ਇਹ ਆ ਵੀ ਨਾ ਕੁਛ ਲਵਾਂਗੇ ਤੇ ਨਾ ਕੁਛ ਦਵਾਂਗੇ, ਹਨਾ, ਕੰਮ ਨਿਬੜੇ।
ਨਾ ਤੇ ਨਾ ਦਵਾਂਗੇ ਵੀ ਸਾਡੇ ਘਰ ਕੋਈ ਚੀਜ਼ ਨਹੀਂ ਆਉਣੀ ਚਾਹੀਦੀ।
ਹਾਂਜੀ।
ਆਹ ਜਿਹੜੇ ਨੌਂਗੇ ਇਹ ਵੀ ਬੰਦ ਕਰ ਦੇ। ਦੂਜਾ ਉਹਨਾਂ ਨੂੰ ਕਹਿ ਵੀ ਜਿਹੜੀਆਂ ਮਿਲਣੀਆਂ ਵਾ ਉਹੀ ਹਾਰਾਂ ਨਾਲ ਹੀ ਕਰਨੀਆਂ ਵਾ।
ਠੀਕ ਆ। ਠੀਕ ਆ।
ਠੀਕ ਆ, ਤੁਸੀਂ ਆਂਦੇ ਸੀ ਵਿਆਹ ਅਸੀਂ ਪੈਲਸ ਵਿੱਚ ਕਰਨਾ ਵਾ, ਉਹ ਅਸੀਂ ਤੁਹਾਡੀ ਗੱਲ ਨਾਲ ਸਹਿਮਤ ਹੋ ਗਏ ਆ ਵੀ ਅਸੀਂ ਬਰਾਤ ਲਿਆਵਾਂਗੇ, ਬਰਾਤ ਦੀ ਸੇਵਾ ਕਰ ਦਿਓ। ਬਸ ਇਹੋ ਕੁਝ ਹੀ ਆ, ਇਹ ਤੋਂ ਵੱਧ ਕੁਛ ਨਹੀਂ ਹੋਰ ਚਾਹੀਦਾ।
ਹਾਂਜੀ, ਨਹੀਂ ਬਸ ਠੀਕ ਆ। ਨਹੀਂ, ਇੰਨੀ ਕੁ ਗੱਲ ਉਦਾਂ ਮੈਂ ਤਾਈ ਜੀ ਨੂੰ ਉਦਣ ਵੀ ਕਹੀ ਜਦੋਂ ਪਰਸੋਂ ਫੋਨ ਕੀਤਾ ਵਾ ਨਾ, ਉਦਣ ਹੀ ਉਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀ ਖਰਚਾ ਖੁਰਚਾ ਕੋਈ ਨਹੀਂ ਤੁਸੀਂ ਵਾਧੂ ਕਰਨਾ, ਬਸ ਅਸੀਂ ਥੋੜੇ ਕੁ ਜਣਿਆਂ ਨੇ ਆਉਣਾ ਵਾ ਤੇ ਬਸ ਅਸੀਂ ਕੁੜੀ ਵਿਆਹ ਕੇ ਲੈ ਜਾਣੀ ਆ, ਤੇ ਬਾਕੀ ਇਹ ਜੋ ਵੀ ਆਪਣੇ ਘਰ ਕਰਨਾ ਹੋਊਗਾ ਉਹ ਸਾਡੀ ਆਪਣੀ ਸਲਾਹ, ਉਹ ਅਸੀਂ ਬਾਅਦ ਵਿੱਚ ਕਰ ਲਾਂਗੇ, ਹਨਾ।
ਹਾਂਜੀ। ਬਸ ਠੀਕ ਆ। ਹਾਂ, ਤੇ ਨਾਲੇ ਮੈਂ ਨਾ ਲਵਲੀ ਵੱਲ ਗਈ ਹਾਂ ਤਾਂ ਲਵਲੀ ਤੇ ਉਹੀ ਖਿਜਿਆ ਖਿਜਿਆ ਰਹਿੰਦਾ ਵਾ।
ਕਿਉਂ, ਕੀ ਗੱਲ?
ਉਹਨੂੰ ਮੈਂ ਦੱਸਣ ਡਈ ਹਾਂ ਵੀ ਤਰੀਕ 25 ਰੱਖੀ ਆ ਤੇ ਕਰੋ ਤੁਸੀਂ ਆਪਣੀਆਂ ਤਿਆਰੀਆਂ, ਤੇ ਮੈਨੂੰ ਗਾੜੀਆਂ ਦਾ ਵੀ ਕਿਹਨੂੰ ਪੁੱਛ ਕੇ ਰੱਖੀ ਆ।
ਆਹੋ।
ਤੇ ਮੈਂ ਕਿਹਾ ਤੂੰ ਤੇ ਪੁੱਤ ਘਰ ਖਲੋਂਦਾ ਹੀ ਨਹੀਂਗਾ, ਤੇ ਬਾਕੀ ਤੇ ਅਸੀਂ ਸਾਰਿਆਂ ਨੇ ਸਲਾਹ ਨਾਲ ਹੀ ਰੱਖੀ ਆ। ਤੇ ਚੱਲ ਹੁਣ ਜਿਹੜੀ ਰੱਖ,
ਮੰਮੀ ਜੀ ਮੈਨੂੰ ਪਹਿਲਾਂ ਹੀ ਪਤਾ ਸੀ, ਮੈਂ ਤਾਂ ਹੀ ਨਹੀਂ ਸੀ ਦੱਸਣ ਜਾਂਦੀ ਉਹਨਾਂ ਨੂੰ। ਮੈਂ ਤੁਹਾਨੂੰ ਇਸੇ ਕਰਕੇ ਕਿਹਾ ਸੀ ਵੀ ਚੱਲ ਪਰਦੇ ਜੇ ਨਾ ਉਹਨਾਂ ਨੂੰ ਦੱਸ ਦਿਓ। ਤੇ ਇਹ ਆ ਵੀ ਇੱਕ ਤੇ ਝੱਟ ਗੁੱਸੇ ਦੇ ਵਿੱਚ ਆ ਜਾਂਦੇ, ਪਤਾ ਨਹੀਂ ਵੀ ਮੈਨੂੰ ਤੇ ਆਪ ਨਹੀਂ ਸਮਝ ਲੱਗਦੀ ਵੀ ਕਿਉਂ ਇੰਨੇ ਖਿਜੇ ਜਿਹੇ ਰਹਿੰਦੇ ਆ ਘਰ ਦੇ ਵਿੱਚ।
ਚੱਲ ਕੋਈ ਨਹੀਂ, ਇਹ ਤਾਂ ਹੁਣ ਮੈਂ ਗੱਲ ਕਰਤੀ ਆ। ਤੇ ਨਹੀਂ ਨਹੀਂ, ਕਹਿਣਾ ਉਹਨੇ ਕੀ ਆ।
ਉਹ ਕਹਿੰਦੇ ਤਾਂ ਨਹੀਂ ਹੁਣ? ਹਾਂ।
ਤੇ ਤੂੰ ਏਦਾਂ ਕਰ, ਜਿਹੜੀ ਜਿਹੜੀ ਚੀਜ਼ ਚਾਹੀਦੀ ਆ ਨਾ ਉਹ ਤੂੰ ਬਣਾ ਲਿਸਟ।
ਹਾਂਜੀ। ਕੋਈ ਨਹੀਂ, ਉਹ ਮੈਂ ਸਾਰਾ ਲਿਖ ਲੈਣੀ ਆ।
ਆਹੋ।
ਤੇ ਇਹ ਆ ਵੀ ਚੱਲੀਏ ਸ਼ਹਿਰ ਕੇ ਤੇ ਫਿਰ ਜਾ ਕੇ ਲੈ ਆਈਏ, ਦਿਨ ਕਿਹੜੇ ਰਹਿ ਗਏ ਨੇ ਗਾੜੀ।
ਤਾਂ ਕੱਪੜੇ ਵੀ ਮੇਰਾ ਇਰਾਦਾ ਵਾ ਵੀ ਕੁੜੀ ਦੇ ਪੰਜ ਕੁ ਸੂਟ ਹੀ ਬਣਾਈਏ, ਮੁੜ ਕੇ ਪਤਾ ਨਹੀਂ ਪਸੰਦ ਆਉਣੇ ਹੁੰਦੇ ਕਿ ਨਹੀਂ ਆਉਣੇ ਹੁੰਦੇ।
ਨਹੀਂ, ਪਸੰਦ ਦੀ ਅੰਮੀ ਗੱਲ ਇਹ ਆ ਵੀ ਹੁਣ ਇੱਕ ਤੇ ਮੌਸਮ ਵੀ ਉਦਾਂ ਦਾ ਵਾ, ਹੁਣ ਵੈਸੇ ਗੜੀ ਗਰਮੀ ਆ ਜਾਣੀ ਆ, ਤੇ ਹਨਾ ਉਹ ਦੂਜੇ ਕੱਪੜੇ ਵੈਸੇ ਨਹੀਂ ਪੈਣੇ ਲਾਈਨਿੰਗ ਵਾਲੇ।
ਹਾਂ, ਗਰਮੀ ਆ ਜਾਣੀ ਆ। ਨਹੀਂ ਪੈਣੇ, ਨਹੀਂ ਪੈਣੇ, ਆਹ ਮਹੀਨਾ ਕੀ ਆ, ਮੁੜ ਕੇ ਨਹੀਂ ਪੈਣੇ ਉਹ।
ਆਹੋ, ਤੇ ਤਿੰਨ ਚਾਰ ਲੈ ਲੈਨੇ ਆ ਸੂਟ, ਤੇ ਬਾਕੀ ਜਿਹੜੇ ਉਹ ਚੱਲ ਆਪਾਂ ਬਾਅਦ ਵਿੱਚ ਆਊਗੀ ਨਾ ਤੇ ਫਿਰ ਬਣਾ ਲਿਆਵਾਂਗੇ, ਹਨਾ।
ਆਹ ਮੈਨੂੰ ਵੀ ਇਹੋ ਹੀ ਆ ਵੀ ਮੁੜ ਕੇ ਦੋਵੇਂ ਜੀ ਜਾਣਗੇ, ਆਪਣੀ ਪਸੰਦ ਦੇ ਲੈ ਆਉਣਗੇ ਜਿੱਦਾਂ ਦੇ ਪਾਉਣੇ।
ਹਾਂਜੀ। ਤੇ ਹੋਰ।
ਅਸੀਂ ਲੈ ਲੈ ਕੇ ਰੱਖ ਲਈਏ, ਅਗਲੀ ਦੇ ਪਸੰਦ ਨਾ ਆਵੇ, ਉਹ ਮੁੜ ਕੇ ਅੰਦਰ ਟਰੰਕਾਂ 'ਚ ਹੀ ਪਏ ਰਹਿਣੇ ਆ।
ਆਹੋ, ਨਹੀਂ ਇਹ ਤਾਂ ਹੈ ਹੀ ਆ, ਨਾਲੇ ਗਰਮੀ ਜੰਮੀ ਜੀ ਭਾਰੇ ਸੂਟ ਪੈਣੇ ਵੀ ਨਹੀਂ ਆ ਮੁੜ ਕੇ।
ਆਹੋ। ਤੇ ਮੈਂ ਨਾ ਡੈਡੀ ਤੇਰੇ ਨਾਲ ਕਰਾਂ ਸਲਾਹ ਵੀ ਕਿੱਦਾਂ ਜਾਣਾ ਕੱਪੜੇ ਲੈਣ, ਤੇ ਤੂੰ ਵੇਖ ਲਾ ਵੀ ਲਵਲੀ ਦੇ ਨਾਲ ਪਹਿਲਾਂ ਜਾ ਕੇ ਲਿਆਉਣੇ ਆ ਕਿ ਸਾਡੇ ਨਾਲ ਹੀ ਜਾਣਾ ਵਾ, ਇਹ ਤੇਰੀ ਮਰਜ਼ੀ।
ਠੀਕ ਆ। ਨਹੀਂ ਅੰਮੀ ਜੀ, ਇਕੱਠੇ ਹੀ ਚੱਲ ਜਾਂਗੇ। ਮੈਂ ਸਾਰਾ ਸਮਾਨ ਇੱਕ ਵਾਰ ਕਰਨੀ ਆ ਵੀ ਸਾਰਾ ਲਿਸਟ ਲਿਖ ਲੈਣੀ ਆ, ਤੇ ਫਿਰ ਜਿਹੜੀ ਜਿਹੜੀ ਚੀਜ਼ ਲਿਆਵਾਂਗੇ ਉਹ ਤੇ ਫਿਰ ਟਿਕ ਲਾ ਦਾਂਗੇ ਵੀ ਚੱਲ ਆਹ ਸਮਾਨ ਆ ਗਿਆ ਹਨਾ ਸਾਡਾ।
ਹਾਂ, ਬਸ ਬਸ।
ਆਹ ਤੇ ਕੋਈ ਨਹੀਂ, ਕਰ ਲਓ ਡੈਡੀ ਜੀ ਨਾਲ ਸਲਾਹ, ਤੇ ਫਿਰ ਕੋਈ ਨਹੀਂ ਮੈਂ ਦੱਸਦੀ ਆ ਤੁਹਾਨੂੰ, ਫੋਨ ਲਾ ਕੇ ਪੁੱਛਦੀ ਆ ਉਹਨਾਂ ਨੂੰ।
ਚਲੋ ਠੀਕ ਆ, ਚੰਗਾ।
ਆਹੋ, ਮੈਂ ਕਰ ਲੈਣੀ, ਕੋਈ ਨਹੀਂ। ਚੱਲ ਸਾਰੇ ਕੰਮ ਤੇ ਬੜੇ ਵਧੀਆ ਹੋਈ ਜਾਂਦੇ ਆ ਵੀ ਚਲੋ ਵਿਆਹ ਵੀ ਛੇਤੀ ਰੱਖ ਦਿੱਤਾ ਆ, ਤੇ ਚਲੋ ਤਿਆਰੀਆਂ ਵੀ ਸਾਰੀਆਂ ਹੋ ਹੀ ਜਾਣੀਆਂ ਨਾਲ। ਨਾਲੇ ਤਿਆਰੀ ਦੀ ਗੱਲ ਇਹ ਹੁੰਦੀ ਆ ਵੀ ਪੈਸੇ ਕੋਲ ਹੋਣ ਤੇ ਸ਼ਹਿਰੋਂ ਜਾ ਕੇ ਬੰਦਾ ਚੀਜ਼ ਲੈ ਆਉਂਦਾ ਝੱਟ। ਅੱਜ ਕੱਲ੍ਹ ਪੈਸੇ ਦੀ ਸਾਰੀ ਗੱਲ ਵਾ। ਬਸ ਗੱਲ ਤੇ ਇੱਕ ਇਹਨਾਂ ਤੇ ਹੀ ਆ ਮਾੜੀ ਜੀ ਵੀ ਇਹ ਥੋੜੀ ਜਿਹੀ ਨਾ ਅੜਕਣ ਜੀ ਪਾਉਂਦੇ ਆ ਵਿੱਚ, ਪਤਾ ਨਹੀਂ ਵੀ ਹੁਣ ਕਿਉਂ ਇਦਾਂ ਕਰਦੇ ਆ ਇਹ। ਹੁਣ ਮੰਮੀ ਜੀ ਨਾਲ ਵੀ ਗੱਲ ਇਹਨਾਂ ਨੇ ਚੰਗੀ ਤਰ੍ਹਾਂ ਨਹੀਂ ਮੈਨੂੰ ਜਾਪਦਾ ਕੀਤੀ ਹੋਣੀ, ਤਾਂ ਹੀ ਮੰਮੀ ਕਹਿੰਦੇ ਸੀ ਕਿ ਐਵੇਂ ਹੋਰ ਤਰ੍ਹਾਂ ਜੇ ਬੋਲਿਆ ਆ। ਚੱਲ ਕੋਈ ਗੱਲ ਨਹੀਂ, ਇੱਕ ਬੰਦੇ ਦਾ ਸੁਭਾਅ ਹੀ ਇੱਕ ਇੱਦਾਂ ਦਾ ਹੁੰਦਾ ਆ, ਕੋਈ ਨਹੀਂ ਹੁਣ ਭੇਤ ਤੇ ਪਾਉਣਾ ਹੀ ਪੈਣਾ ਆ।
ਓਏ ਆ ਗਿਆ ਵਾਂ ਯਾਰ। ਉਹ ਨਾਲੇ ਮੇਰੀ ਗੱਲ ਸੁਣ, ਇੰਨਾ ਟਾਈਮ ਲਾਈਦਾ ਵਾ? ਨਾਲੇ ਜਿਹੜਾ ਕੰਮ ਤੁਹਾਡੇ ਕੋਲ ਨਹੀਂ ਨਾ ਹੋਇਆ, ਹੁਣ ਮੈਂ ਕਰਕੇ ਦੱਸੂਗਾ। ਉਹ ਸਮਾਨ ਲਿਆਂਦਾ ਵਾ? ਤੇ ਜੇ ਕੋਈ ਪੁੱਛੂਗਾ ਨਾ ਕਿੱਧਰ ਆਇਆ ਸੀ, ਕਹੀਂ ਕੰਮ ਹੀ ਮੈਨੂੰ। ਚੱਲ ਜਾ ਹੁਣ। ਉਹ ਚੱਲ, ਜਿਹੜਾ ਕੰਮ ਇਹਨਾਂ ਕੋਲ ਨਹੀਂ ਨਾ ਹੋਇਆ, ਹੁਣ ਇਹਨਾਂ ਨੂੰ ਮੈਂ ਕਰਕੇ ਦੱਸੂਗਾ। ਬਾਹਰ ਵੀ ਨਿਕੰਮੇ ਰਹੇ ਤੇ ਇੱਥੇ ਵੀ ਨਿਕੰਮੇ ਰਹੇ।
ਚੱਲ ਕੋਈ ਗੱਲ ਨਹੀਂ, ਜਦੋਂ ਤਿਆਰੀਆਂ ਸ਼ੁਰੂ ਕਰਾਂਗੇ ਨਾ ਮੈਂ ਤੁਹਾਨੂੰ ਦੱਸ ਦੂੰਗਾ। ਤੇ ਮੇਰੇ ਨਾਲ ਸ਼ਹਿਰ ਜਾਣਾ ਮੈਂ ਇੱਕ ਦੋ ਦਿਨ। ਚੱਲ ਠੀਕ ਆ, ਓਕੇ, ਚੰਗਾ ਚੰਗਾ।
ਕਿਹਦਾ ਫੋਨ ਸੀ ਪੁੱਤ?
ਉਹ ਵੀ ਯਾਰ ਦੋਸਤ ਦਾ ਹੀ ਕਿਸੇ ਦਾ ਆਉਣਿਆ ਸੀਗਾ।
ਅੱਛਾ ਅੱਛਾ।
ਬਾਹਰੋਂ ਆਇਆ ਮੁੰਡਾ ਮੇਰੇ ਲਾਗੋਂ ਹੀ ਉੱਥੋਂ।
ਠੀਕ ਆ।
ਤੇ ਉਹਨੂੰ ਦੱਸਣਿਆ ਸੀ, ਮੈਂ ਕਿਹਾ ਇਦਾਂ ਵੀ ਵਿਆਹ ਦੀ ਤਰੀਕ ਡੇ ਫਾਈਨਲ ਕਰਨ।
ਠੀਕ।
ਤੇ ਮੈਂ ਕਿਹਾ ਤਿਆਰੀ ਤੁਰੀ ਕਰ ਲੈ ਤੂੰ ਵੀ।
ਆਹ ਚੱਲ ਵਧੀਆ ਵਾ।
ਹਾਂਜੀ।
ਤੇ ਮੈਂ ਵੀ ਤੇਰੇ ਵੱਲ ਹੀ ਪੁੱਤ ਆਈ ਹਾਂ ਵੀ ਛੁੱਟੀ ਦਾ ਕੀ ਬਣਿਆ ਵਾ?
ਹਾਂ ਸੱਚ, ਛੁੱਟੀ ਦਾ ਮੈਨੂੰ ਤਾਂ ਯਾਦ ਹੀ ਭੁੱਲ ਗਿਆ ਦੱਸਣ ਦਾ।
ਹਾਂ।
ਫੋਨ ਆਇਆ ਸੀ ਉਹਨਾਂ ਦਾ।
ਅੱਛਾ।
ਤੇ ਕਹਿੰਦੇ ਸੀ ਕੋਈ ਗੱਲ ਨਹੀਂ, ਫਿਰ ਮੈਂ ਨਾ 2 ਕੁ ਮਹੀਨੇ ਦੀ ਵਧਾ ਲਈ ਆ ਹੋਰ।
ਚੱਲ ਆਹ ਤੇ ਬਹੁਤ ਵਧੀਆ ਕੀਤਾ ਈ ਓ।
ਕਿਉਂ ਹੁਣ ਮੰਨ ਲਓ 10 ਦਿਨ ਤੇ ਜੇ ਵਿਆਹਾਂ 'ਚ ਹੀ ਲੰਘ ਜਾਣੇ ਆ ਹਨਾ, ਤੇ ਮੁੜ ਕੇ ਚੱਲ ਥੋੜਾ ਬਹੁਤਾ ਰਿਸ਼ਤੇਦਾਰਾਂ ਦੇ ਜਾਣਾ ਪੈਂਦਾ, ਭੈਣ ਭਰਾਵਾਂ ਦੇ ਜਾਣਾ, ਤੇ ਸਾਰੇ ਕੰਮ ਫਿਰ ਵਿੱਚੇ ਬੰਦਾ ਕਰ ਲੈਂਦਾ।
ਹਾਂ, ਲੰਘ ਜਾਣੇ ਆ। ਹਾਂ, ਤੇ ਚੱਲ ਹੁਣ ਇਦਾਂ ਕਰ ਵੀ ਵੇਖ ਲਾ ਤੂੰ ਕੱਪੜੇ ਬਣੇ ਲੈਣੇ ਆ ਕਿ ਜਾਂ ਬਣਵਾਉਣੇ ਆ, ਜਿੱਦਾਂ ਵੀ ਹੈਗਾ ਦਿਨ ਤੇ 10 ਰਹਿ ਗਏ ਆ।
ਹਾਂਜੀ।
ਤੇ ਵਿਆਹਾਂ ਦਾ ਜ਼ੋਰ ਵਾ ਇਹਨਾਂ ਦਿਨਾਂ ਵਿੱਚ।
ਬਿਲਕੁਲ।
ਮੁੜ ਕੇ ਕੱਪੜੇ ਮਿਲਦੇ ਨਹੀਂ ਹੁੰਦੇ।
ਹਾਂ, ਇਹ ਤੇ ਗੱਲ ਵੀ ਤੁਹਾਡੀ ਸਹੀ ਆ।
ਹਨਾ, ਤੇ ਨਾਲੇ ਜਿਹੜੇ ਵੀ ਤੂੰ ਆਪਣੇ ਨਾਲ ਯਾਰ ਦੋਸਤ ਨੂੰ ਕਹਿਣਾ ਵਾ, ਉਹਨੂੰ ਕਹਿ ਦੇ ਦੱਸ ਦੇ ਤਰੀਕ।
ਉਹ ਯਾਰ ਦੋਸਤ ਨੂੰ ਮੈਂ ਕਿਹੜਾ ਕਹਿਣਾ ਵਾ, ਇੱਕ ਦੋ ਹੀ ਮੁੰਡੇ ਆ, ਨਹੀਂ ਤੇ ਬਹੁਤਾ ਤਾਂ ਮੈਂ ਲਵਲੀ ਵੀਰ ਨੂੰ ਹੀ ਦੱਸਣਾ ਵਾ, ਤੇ ਉਹ ਵੀ ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਆ ਹਿਸਾਬ ਕਿਤਾਬ ਤੇ।
ਹੂੰ। ਉਹ ਕੋਈ ਗੱਲ ਨਹੀਂ, ਉਹਦਾ ਸੁਭਾਅ ਸ਼ੁਰੂ ਤੋਂ ਹੀ ਇਦਾਂ ਰਿਹਾ ਵਾ, ਤੈਨੂੰ ਪਤਾ ਹੀ ਆ, ਇਦਾਂ ਝੱਟ ਹੀ ਖਿੱਝ ਜਾਂਦਾ ਹੁੰਦਾ ਸੀਗਾ।
ਕਹੀ ਤੇ ਜਾਂਦੇ ਸੀਗੇ, ਪਰ ਚਲੋ ਉਹਨਾਂ ਦੀ ਵੀ ਗੱਲ ਸਹੀ ਸੀਗੀ ਤੇ ਥੋੜਾ ਚਿਰ ਮੈਂ ਹੋਰ ਕਮਾਈ ਕਰ ਲੈਂਦਾ ਤੇ ਫੇਰ ਕਰ ਲੈਂਦੇ ਵਿਆਹ, ਤੇ ਉਹ ਨਾ ਥੋੜਾ ਭੁਲੇਖਾ ਜਿਹਾ ਹੀ ਹੋ ਗਿਆ ਇੱਧਰ ਉੱਧਰ ਗੱਲਾਂ 'ਚ।
ਉਹ ਕੋਈ ਗੱਲ ਨਹੀਂ ਪੁੱਤ, ਇਹ ਕੰਮ ਨਾ ਮੁੱਕਾ ਹੋਵੇ ਤੇ ਚੰਗਾ ਵਾ, ਤੇ ਕਮਾਈ ਕਰਨੀ ਆ ਸਾਰੀ ਉਮਰ। ਤੇ ਨਾਲੇ ਮੈਂ ਤੇਰੇ ਨਾਲ ਇਹ ਗੱਲ ਕਰਨੀ ਸੀ ਵੀ 25 ਤਰੀਕ ਨੂੰ ਤੇ ਆਪਾਂ ਵੀ ਫੇਰੇ ਕਰਕੇ ਕੁੜੀ ਲੈ ਆਉਣੀ ਆ, ਤੇ ਜਿਹੜੀ ਰਿਸੈਪਸ਼ਨ ਦਾ ਰੱਖਣੀ ਆ ਡੇਟ, ਉਹ ਕਿਹੜੀ ਰੱਖਣੀ ਆ, 26 ਕਿ 27?
ਹੂੰ ਹੂੰ। ਤੁਸੀਂ ਅਗਲਾ ਦਿਨ ਹੀ ਰੱਖੋ।
ਅਗਲਾ ਦਿਨ ਰੱਖ ਲਈਏ।
ਉਹਦਾ ਇਹ ਆ ਵੀ ਹੁਣ ਘਰ ਵੀ ਸਾਰੇ ਆਏ ਹੋਣੇ ਭੈਣ ਭਰਾ, ਤੇ ਮੁੜ ਕੇ ਵੀ ਇੱਕ ਦਿਨ ਵਿੱਚ ਪਾਉਣ ਦਾ ਫਾਇਦਾ ਹੀ ਕੀ ਆ?
ਹੂੰ ਹੂੰ।
ਅਗਲੇ ਦਿਨ ਆਪਣਾ ਕੰਮ ਨਿਬੇੜ ਕੇ ਤੇ 27 28 ਤਰੀਕ ਨੂੰ ਵਿਹਲੇ ਹੋ ਜਾਂਗੇ।
ਫੇਰ ਤੂੰ ਇਦਾਂ ਕਰ, ਲਵਲੀ ਨੂੰ ਨਾਲ ਲੈ ਜਾ, ਤੇ ਜਿਹੜਾ ਵੀ ਕੋਈ ਪੈਲਸ ਕਰਨਾ, ਜਿਹੜਾ ਤੁਹਾਨੂੰ ਚੰਗਾ ਕਰਦਾ ਵਾ ਨਾ, ਉਹ ਵੇਖ ਲਓ, ਜਿਹੜਾ ਫ੍ਰੀ ਆ ਕਰ ਲਓ ਜਾ ਕੇ।
ਹੂੰ ਹੂੰ। ਕੋਈ ਨਹੀਂ, ਮੈਂ ਕਰ ਲੈਣਾ।
ਹਨਾ, ਉਹਨੂੰ ਨਾਲ ਲੈ ਜਾਈਂ, ਤੇ ਮੈਂ ਤਾਂ ਉਹਨੂੰ ਵੀ ਕਿਹਾ ਸੀਗਾ ਤੇ ਉਹ ਜਿੱਦਾਂ ਹੂੰ।
ਇਦਾਂ ਹੀ ਕਰ ਲੈਂਦੇ ਹਾਂ। ਤੁਸੀਂ ਇਦਾਂ ਕਰਿਓ, ਲਵਲੀ ਵੀਰ ਨੂੰ ਘੱਲਿਓ ਇੱਧਰ, ਤੇ ਨਾਲੇ ਇੱਥੇ ਬਹਿ ਕੇ ਆਪਾਂ ਗੱਲਬਾਤ ਕਰ ਲਾਂਗੇ ਤੇ ਨਾਲੇ ਹੋਵਾਂਗੇ ਸ਼ਹਿਰੋਂ।
ਚੱਲ ਕੋਈ ਨਹੀਂ, ਮੈਂ ਘੱਲਦੀ ਆ, ਤੂੰ ਉਹਨੂੰ ਹੀ ਭਾਵੇਂ ਸ਼ਹਿਰ ਲੈ ਜਾਈਂ, ਕੱਪੜੇ ਬਣਾ ਲਿਆ, ਆਪਣੇ ਤਾਂ ਬਣਾ ਕੇ ਲਿਆ ਹਾਂ, ਤੇ ਦੂਜੇ ਫਿਰ ਆਪਾਂ ਸਾਰੇ ਜਣੇ ਕਿਸੇ ਦਿਨ ਚੱਲ ਜਾਂਦੇ ਆ।
ਠੀਕ ਆ, ਇਦਾਂ ਹੀ ਕਰ ਲੈਂਦੇ, ਕੋਈ ਨਹੀਂ।
ਹਨਾ, ਮੈਂ ਘੱਲਾਉਂਦੀ ਆ ਲਵਲੀ ਨੂੰ ਹੁਣੇ ਹੀ।
ਠੀਕ ਆ, ਘਲਾਇਓ ਮਾੜਾ ਜਿਹਾ। ਮੈਂ ਫੋਨ ਕਰ ਲਾਂ ਇੱਕ ਦੋ।
ਆਵਾਜ਼ਾਂ ਮਾਰਨ ਡਿਆ ਸੀ।
ਉਹ ਵੀਰ ਜੀ, ਆਵਾਜ਼ਾਂ ਤਾਂ ਮੈਂ ਬੜੇ ਦਿਨਾਂ ਦਾ ਮਾਰਨ ਡਿਆ ਵਾਂ, ਤੁਸੀਂ ਰਹਿੰਦੇ ਪਤਾ ਨਹੀਂ ਕਿੱਥੇ ਜੇ।
ਉਹ ਯਾਰ ਮੈਨੂੰ ਵੀ ਇਦਾਂ ਕੰਮ ਹੀ ਇੱਕ ਦੋ, ਉਹ ਨਿਬੜ ਗਿਆ ਹੁਣ। ਤੂੰ ਦੱਸ ਜੇ ਕੋਈ ਕੰਮ ਹੈਗਾ ਤੇ।
ਕੰਮ ਕਾਹਦਾ ਹੋਣਾ ਵਾ?
ਹੂੰ।
ਘਰਦਿਆਂ ਨੇ ਤਰੀਕ ਫਾਈਨਲ ਕਰਤੀ ਆ ਤੇ ਕੋਈ ਗੱਲਬਾਤ ਤੇ ਕੀਤੀ ਨੀ ਗੀ।
ਉਹ ਆਹੋ, ਮੈਨੂੰ ਮੰਮੀ ਨੇ ਮੈਨੂੰ ਵੀ ਦੱਸਿਆ ਸੀ ਤੇ ਮੈਂ ਚੱਲ ਕੋਈ ਗੱਲ ਨਹੀਂ, ਜੇ ਕਰਤੀ ਆ ਤੇ ਕਰੋ ਤਿਆਰੀਆਂ ਫਿਰ।
ਹੁਣ ਮੇਰੀ ਗੱਲ ਸੁਣੋ, ਮੇਰਾ ਤਾਂ ਯਾਰ ਦੋਸਤ ਕੋਈ ਇੱਥੇ ਹੈ ਨਹੀਂ ਹੋਰ, ਤੇ ਮੈਂ ਤਾਂ ਤੁਹਾਡੇ ਨਾਲ ਸਲਾਹ ਕਰਨੀ ਹੈ ਨਾ।
ਹੂੰ। ਚੱਲ ਕੋਈ ਗੱਲ ਨਹੀਂ, ਦੱਸ ਤੂੰ ਕਿੱਥੇ ਜਾਣਾ ਵਾ?
ਕੋਈ ਲੀੜਾ ਕੱਪੜਾ ਬਣਾਉਣਾ ਵਾ, ਕੋਈ ਸਮਾਨ ਲਿਆਉਣਾ ਵਾ। ਮੰਮੀ ਦਾ ਇਸੋ ਕਹਿ ਕੇ ਕਹਿੰਦੇ ਰਿਸੈਪਸ਼ਨ ਵਾਸਤੇ ਪੈਲਸ ਵੀ ਕਹਿ ਕੇ ਆਓ, ਤੇ ਹੁਣ ਮੈਂ ਦੱਸੋ ਕਿਹਦੇ ਨਾਲ ਜਾਵਾਂ?
ਯਾਰ ਇਹ ਦਿਨ ਬੜਾ ਵਾ, ਤੂੰ ਗੱਡੀ ਕੱਢ ਹਾਂ ਤੇ ਚੱਲ ਜਾਂਦੇ ਆ। ਜੋ ਪਿੱਛੇ ਹੋ ਗਿਆ ਉਹਨੂੰ ਛੱਡ ਹੁਣ।
ਅਸੀਂ ਤੇ ਕੋਈ ਹੋਰ ਸੋਚਿਆ ਸੀਗਾ ਵੀ ਚੱਲ 10 ਦਿਨਾਂ ਦੀ ਛੁੱਟੀ ਲੈ ਕੇ ਆਉਂਗਾ ਤੇ ਮੁੜ ਕੇ ਚੱਲ ਜਾਊਂਗਾ।
ਉਹ ਚੱਲ ਕੋਈ ਗੱਲ ਨਹੀਂ, ਹੁਣ ਵਿਆਹ ਤੇ ਕਰਨਾ ਹੀ ਆ। ਜੋਬਨ ਛੱਡ ਯਾਰ ਪਹਿਲੀਆਂ ਗੱਲਾਂ ਸਾਰੀਆਂ, ਤੇ ਅਸੀਂ ਸਾਰੇ ਜਿਹੜੇ ਕੰਮ ਆ ਨਾ ਮੂੰਹ ਸੁੱਟ ਕੇ ਨਿਗਾ ਕਰਨੇ, ਠੀਕ ਆ ਨਾ?
ਹੂੰ।
ਸਾਰੇ ਜਾਣੇ ਹੁਣ ਖੁਸ਼ ਹੋ ਕੇ ਕਰਨੇ ਆ। ਤੂੰ 2 ਮਿੰਟ ਬਹਿ ਤੇ ਮੈਂ ਚਾਹ ਬਣਾ ਕੇ ਲਿਆਉਣਾ।
ਤੇ ਭਾਬੀ ਨੂੰ ਕਹਿ ਦੋ ਬਣਾ ਦਿੰਦੇ ਆ।
ਉਹ ਚੱਲ ਉਹ ਵੀ ਕੰਮ ਧੰਦਾ ਡਈ ਆ ਕਰਨ ਤੇ ਮੈਂ ਬਣਾ ਕੇ ਲਿਆਉਣਾ ਵਾ।
ਬਣਾ ਦੋ, ਕੋਈ ਗੱਲ ਨਹੀਂ, ਤੇ ਮੈਂ ਬਣਾਦਾ।
ਠੀਕ ਆ, ਤੂੰ ਫੋਨ ਫਾਨ ਕਰ ਲੈ ਜੇ ਕਰਨਾ ਕਿਹਨੂੰ। ਕੋਈ ਨਹੀਂ, ਮੈਂ ਬਣਾ ਕੇ ਲਿਆਉਣਾ।
ਯਾਰ ਇਦਾਂ ਤੇ ਹੋਇਆ ਨਾ ਸਵਾਲ ਕੰਮ ਕਰਨ ਦਾ। ਚੱਲ ਜੇ ਲਵਲੀ ਵੀਰ ਵੀ ਖੁਸ਼-ਖੁਸ਼ ਸਾਰੇ ਕੰਮ ਕਰੇ ਤੇ ਮੈਨੂੰ ਕਾਹਦੀ ਟੈਨਸ਼ਨ ਵਾ, ਸਾਰੇ ਕੰਮ ਕਰ ਹੀ ਲੈਣੇ ਇਹਨੇ।
ਚੱਲ ਵਿਆਹ ਨਹੀਂ ਤੇਰਾ ਮੈਂ ਸਿਰੇ ਚੜ੍ਹਨ ਦਿੰਦਾ। ਉਹ ਤੈਨੂੰ ਤਾਂ ਮੈਂ ਬਹਾਨੇ ਨਾਲ ਕਿਹਾ ਵਾ ਵੀ ਚਾਹ ਲੈ ਕੇ ਆਉਣਾ ਵਾ, ਇਹ ਸਮਝ ਲੈ ਵੀ ਆਖਰੀ ਵਾਰੀ ਤੂੰ ਪੀਣੀ ਆ। ਜੋਬਨ ਲੈ ਚਾਹ ਤੇ ਪੀ ਹਾਂ।
ਜੋਤ।
ਹਾਂਜੀ ਮੰਮੀ।
ਪੁੱਤ, ਆੜਾ ਸੂਟ ਹੈ ਨਾ, ਇੱਕੋ ਵਾਰੀ ਪਾਇਆ ਵਿਆਹ 'ਚ, ਆ ਵੀ ਪਾ ਲਾਂਗੇ ਮੈਂ ਹਨਾ।
ਕੋਈ ਨਹੀਂ ਮੰਮੀ, ਵੇਖ ਲਓ ਜਿੱਦਾਂ ਵੀ ਕਰਨਾ।
ਆਹੋ, ਸੋਹਣਾ। ਮੈਂ ਚੱਲ ਜੋੜ ਜੜ ਕੇ ਨਾ ਪ੍ਰੈਸ ਪ੍ਰੂਸ ਕਰਕੇ ਨਾ ਤੇ ਇਹ ਟੰਗ ਦੇ ਉੱਥੇ ਹੈਂਗਰ ਤੇ, ਠੀਕ ਹੈ?
ਠੀਕ ਜੀ।
ਤੇ ਬਾਕੀ ਮੇਰੀ ਸੁਣ ਗੱਲ ਪੁੱਤ, ਮੈਂ ਕਹਿਣ ਡਈ ਹਾਂ ਵੀ ਸ਼ਗਨ ਤੇ ਕੀ ਭੇਜੀਏ ਨਾਲ, ਤੈਨੂੰ ਕੀ ਚਾਹੀਦਾ ਉਹ ਚੀਜ਼ ਲਿਆ ਦਈਏ ਨਾਲ।
ਮੰਮੀ ਜੀ, ਅੱਜ ਕੱਲ੍ਹ ਇੰਨੇ ਲੈਣ ਦੇਣ ਕੌਣ ਕਰਦਾ ਆ? ਨਾਲੇ ਆਪੇ ਤੇ ਤੁਸੀਂ ਕਹਿੰਦੇ ਜੀ ਉਹਨਾਂ ਦੇ ਘਰ ਹਰ ਇੱਕ ਚੀਜ਼ ਆ, ਤੇ ਫਿਰ ਕਿਉਂ ਤੁਸੀਂ ਦੇਣਾ ਵਾ?
ਮੇਰੀ ਸੁਣ ਗੱਲ ਪੁੱਤ, ਜਿੱਦਾਂ ਮਰਜ਼ੀ ਹੈ ਨਾ, ਹੁਣ ਜਿੱਦਾਂ ਅਲਮਾਰੀ ਆ, ਉਹ ਵੀ ਮੇਨ ਆ ਘਰ 'ਚ, ਕਿਤੇ ਆਪਣੇ ਕੱਪੜੇ ਜਿਹੜੇ ਆ ਤੋ ਬਣਾ ਕੇ ਪ੍ਰੈਸ ਕਰਕੇ ਰੱਖ ਲੇਂਗੀ ਤੇ ਕਿਤੇ ਆਪਣਾ ਕੋਈ ਸੋਨਾ ਲਾ ਕੇ ਰੱਖੇਂਗੀ, ਲੋਕਰ 'ਚ ਰੱਖ ਤੇ ਲਏਂਗੀ।
ਮੰਮੀ ਜੀ, ਜੇ ਤੁਸੀਂ ਅੱਜ ਤੋਂ ਹੀ ਚੀਜ਼ਾਂ ਦੇਣੀਆਂ ਸ਼ੁਰੂ ਕਰਤੀਆਂ ਨਾ, ਅਗਲਿਆਂ ਨੂੰ ਮੁੜ ਕੇ ਨਾ ਫਿਰ ਉਹੀ ਦਿਨ ਦੀ ਉਡੀਕ ਰਹਿੰਦੀ ਆ। ਕੋਈ ਵੀ ਦਿਨ ਤਿਉਹਾਰ ਆ ਗਿਆ ਤਾਂ ਵੀ ਉਹਨਾਂ ਨੇ ਕਹਿਣਾ ਖਰੇ ਇਹਦੇ ਪੇਕਿਆਂ ਤੋਂ ਆਉਣਾ ਹੀ ਆ ਕੁਝ ਨਾ ਕੁਝ। ਮੁੜ ਕੇ ਹਰ ਵਾਰੀ ਤੁਹਾਡੇ ਹੱਥਾਂ ਵੱਲ ਵੇਖਾਂਗੀ ਮੈਂ।
ਚੱਲ ਪੁੱਤ, ਤੂੰ ਸੋਚਾਂ ਤਾਂ ਨਹੀਂ ਮਾਂ ਪਿਓ ਦਾ ਹੀ, ਪਰ ਮੇਰੇ ਮਨ 'ਚ ਇੱਕ ਰੀਝ ਆ ਵੀ ਤੈਨੂੰ ਇੱਕ ਮੋਟਰਸਾਈਕਲ ਦੇ ਦਿੰਦੇ ਆ ਤੇ ਇੱਕ ਅਲਮਾਰੀ ਦੇ ਦਿੰਦੇ ਆ।
ਮੰਮੀ ਜੀ, ਮੇਰੀ ਸੁਣੋ ਗੱਲ, ਮੈਂ ਅਜੇ ਉਹ ਘਰ 'ਚ ਕੁਝ ਨਹੀਂ ਖੜਨਾ। ਤੁਸੀਂ ਮੇਰੀ ਪੜ੍ਹਾਈ ਤੇ ਕਿੰਨੇ ਪੈਸੇ ਲਾਏ ਆ ਤੇ ਅਜੇ ਵੀ ਕੁਝ ਬਾਕੀ ਰਹਿ ਗਿਆ ਵਾ। ਮੰਮੀ ਜੀ, ਜੇ ਤੁਸੀਂ ਘਰੋਂ ਚੀਜ਼ਾਂ ਦੇਣੀਆਂ ਤੇ ਉਹਨਾਂ ਦੇ ਘਰ ਭਰਨੇ ਨੇ, ਤੇ ਮੇਰੀ ਪੜ੍ਹਾਈ ਤੇ ਇੰਨੇ ਪੈਸੇ ਲਾਉਣ ਦਾ ਕੀ ਫਾਇਦਾ?
ਪੁੱਤ, ਤੂੰ ਗੱਲ ਤੇ ਸਿਆਣੀ ਕਹਿਣ ਡਈ ਆ, ਪਰ ਲੋਕੀ ਦਿੰਦੇ ਹੀ ਆ, ਫਿਰ ਕੀ ਆ, ਤੇ ਇਸੇ ਬਹਾਨੇ ਨਾਲ ਤੈਨੂੰ ਕੋਈ ਚੀਜ਼ ਦਿੱਤੀ ਜਾਊਗੀ।
ਮੰਮੀ ਜੀ, ਮੈਂ ਨਹੀਂ ਕੁਝ ਵੀ ਖੜਨਾ, ਤੁਸੀਂ ਹੋਰ ਤਿਆਰੀਆਂ ਕਰੋ ਜਿਹੜੀਆਂ ਕਰਨ ਵਾਲੀਆਂ ਵਾ। ਜੇ ਇਦਾਂ ਹੀ ਨਿੱਕੀਆਂ ਨਿੱਕੀਆਂ ਗੱਲਾਂ ਦੀ ਤੁਸੀਂ ਹੁਣ ਹੀ ਆਦਤ ਪਾ ਲਈ ਨਾ, ਮੁੜ ਕੇ ਤੇ ਮੈਨੂੰ ਤਾਨੇ ਮਿਹਣੇ ਸੁਣਨ ਨੂੰ ਮਿਲਣੇ ਹੀ ਆ, ਜਿਹੜੇ ਕਿ ਮੈਂ ਹੁਣ ਤੋਂ ਹੀ ਸੁਣਨੇ ਸ਼ੁਰੂ ਕਰਦਾ।
ਚੱਲ ਕੋਈ ਗੱਲ ਨਹੀਂ, ਮੈਂ ਕਰਨੀ ਸਲਾਹ ਤੇਰੇ ਡੈਡੀ ਨਾਲ, ਕੀ ਕਹਿੰਦੇ ਆ।
ਮੇਰੀ ਤੇ ਇਹੀ ਸਲਾਹ ਵਾ, ਜਿਹੜੇ ਪੈਸੇ ਤੁਸੀਂ ਮੈਨੂੰ ਇਦਾਂ ਦੇਣੇ ਆ ਨਾ, ਕਦੀ ਕੋਈ ਚੀਜ਼ ਦੇਤੀ, ਕਦੀ ਕੋਈ ਚੀਜ਼, ਉਹਨਾਂ ਚੀਜ਼ਾਂ ਦਾ ਫਿਰ ਤੋਂ ਕੋਈ ਗੁਣਗਾਨ ਨਹੀਂ ਹੁੰਦਾ, ਫਿਰ ਉਹ ਇਦਾਂ ਹੀ ਰਹਿ ਜਾਂਦੀਆਂ ਵਾ। ਘੱਟੋ ਘੱਟ ਤੁਸੀਂ ਆਪਣੀ ਸੇਵਿੰਗ ਆਪਣੇ ਕੋਲ ਰੱਖੋ, ਬਾਅਦ ਚ ਵੀਰ ਜੀ ਦਾ ਵੀ ਵਿਆਹ ਕਰਨਾ ਹੈ।
ਤੇ ਫਿਰ ਇਦਾਂ ਕਰ ਲੈਨੇ ਆ, ਸਲਾਹ ਕਰਕੇ ਤੇਰੇ ਡੈਡੀ ਨਾਲ, ਤੇ ਮੈਂ ਕਹਿੰਦੀ ਆ ਵੀ ਤੇਰੇ ਨਾਲ ਜਿਹੜੇ ਪੈਸੇ ਜਮ੍ਹਾਂ ਕਰਾਏ ਨਾ, ਉਹ ਫਿਰ ਤੈਨੂੰ ਦੇ ਦਾਂਗਾ ਕਾਪੀ, ਜਦੋਂ ਮਰਜ਼ੀ ਵਰਤ ਲਿਆ ਕਰੀ।
ਚਲੋ ਵੇਖ ਲਓ ਜਿੱਦਾਂ ਵੀ ਠੀਕ ਲੱਗਦਾ ਵਾ, ਪਰ ਆਹ ਚੀਜ਼ਾਂ ਚੂਜ਼ਾਂ ਦੇ ਚੱਕਰਾਂ 'ਚ ਨਾ ਪਿਓ।
ਪੁੱਤ, ਮਾਂ ਪਿਓ ਦਾ ਦਿੱਤਾ ਜਿਹੜਾ ਨਾ, ਉਹ ਧੀਆਂ ਨੂੰ ਕਿਤੇ ਵੱਧ ਨਹੀਂ ਹੁੰਦਾ, ਬੜੀ ਲੋੜ ਹੁੰਦੀ ਹੈ, ਕਿਤੇ ਵਰਤ ਲੇਂਗੀ। ਹੁਣ ਕੱਲ ਨੂੰ ਦਲਜੀਤ ਆ, ਵਿਆਹਾਂ ਕਰਾਂਗੇ, ਕੀ ਪਤਾ ਉਹਨਾਂ ਨੇ ਤੈਨੂੰ ਕੋਈ ਦੇਣਾ ਕਿ ਨਹੀਂ ਦੇਣਾ ਤੁਰ ਲੱਗਿਆ। ਮਾਂ ਪਿਓ ਦਾ ਦਿੱਤਾ ਜਿਹੜਾ ਨਾ, ਉਹ ਪੁੱਛਣਾ ਨਹੀਂ ਕਿਸੇ ਨੇ, ਠੀਕ ਹੈ?
ਕੋਈ ਨਹੀਂ ਮੰਮੀ ਜੀ, ਜਿਹੜਾ ਤੁਸੀਂ ਮੈਨੂੰ ਪੜ੍ਹਾਤਾ ਆ ਨਾ, ਤੇ ਅੱਗੇ ਉਹਨਾਂ ਨਾਲ ਗੱਲ ਕਰ ਲਈ ਆ ਵੀ ਕੁੜੀ ਨੂੰ ਪੜ੍ਹਨ ਦਿਓ, ਮੇਰੇ ਵਾਸਤੇ ਸਭ ਤੋਂ ਵੱਡੀ ਚੀਜ਼ ਉਹੀ ਆ। ਜੇ ਹੁਣ ਮੈਂ ਪੜ੍ਹੀ ਆ, ਕਿਤੇ ਨਾ ਕਿਤੇ ਲੱਗ ਤੇ ਜਾਊਂਗੀ, ਨਾ ਵੀ ਦੇਣਗੇ ਨਾ ਤੇ ਮੈਂ ਆਪਣਾ ਆਪ ਕਰ ਸਕਦੀ ਆ।
ਚੱਲ ਇਦਾਂ ਕਰਾਂਗੇ, ਤੇਰੇ ਨਾਲ ਜਿਹੜੇ ਜਮ੍ਹਾਂ ਪੈਸੇ ਨਾ, ਉਹ ਦੇ ਦਾਂਗੇ ਚੁੱਪ ਕਰਕੇ, ਠੀਕ ਹੈ?
ਠੀਕ ਹੈ ਮੰਮੀ ਜੀ, ਹਾਂਜੀ।
ਪੁੱਛਣੀ ਆ ਭਲਾ ਇਹਨਾਂ ਨਾਲ ਵੀ ਕਰਨੀ ਸਲਾਹ।